ਆਮ ਤੌਰ ਤੇ ਅਪਾ ਕੈਨੇਡਾ ਵਿੱਚ ਪੁਰਾਣੇ ਇਮੀਗ੍ਰੈਂਟਸ ਦੀ ਸਫਲਤਾ ਦੀਆਂ ਕਹਾਣੀਆਂ ਸੁਣਦੇ ਆ ਪਰ ਹੁਣ ਅੱਜ ਦੀ ਜਨ ਜ਼ੀ ਜਨਰੇਸ਼ਨ ਵੀ ਕੈਨੇਡਾ ਵਿੱਚ ਆਪਣੀ ਮਿਹਨਤ ਸਦਕਾ ਕਈ ਬੁਲੰਦੀਆਂ ਨੂੰ ਛੂ ਰਹੀ ਹੈ ਇੱਥੇ ਸਰੀ ਦੇ ਕਵੈਂਟਲਿਨ ਪਾਰਕ ਸੈਕੰਡਰੀ ਸਕੂਲ ਦੀ 12ਵੀਂ ਦੀ ਵਿਦਿਆਰਥਣ ਡੇਜ਼ੀ ਬੈਂਸ ਨੂੰ ਸਿੱਖਿਆ ਵਿੱਚ ਉੱਤਮ ਪ੍ਰਦਰਸ਼ਨ ਦੇ ਚਲਦੇ 1 ਲੱਖ ਡਾਲਰ ਦੇ ਅਵਾਰਡ ਲਈ ਚੁਣਿਆ ਗਿਆ ਹੈ ਪਹਿਲਾਂ ਤਾਂ ਇਹ ਨਹੀਂ ਹੋਇਆ ਸੀਗਾ ਆਈ ਜਸਟ ਆਈ ਫੈਲਟ ਲਾਈਕ ਇਟ ਵਾਸ ਅ ਸਰੀਅਲ ਆਲਮੋਸਟ ਲਾਈਕ ਆਊਟ ਆਫ ਬੋਡੀ ਐਕਸਪੀਰੀਅੰਸ ਬਟ ਹਜੇ ਵੀ ਇਟ ਹੈਸਨਟ ਸੈਟਲਡ ਇਨ ਫੁਲੀ ਏਟ ਬਟ ਆਮ ਵੈਰੀ ਹੈਪੀ ਡੇਜ਼ੀ ਦਾ ਕਹਿਣਾ ਹੈ ਕਿ ਉਸਦੇ ਇਸ ਸਫਰ ਵਿੱਚ ਸਕੂਲ ਦੇ ਸਟਾਫ ਦਾ ਵੀ ਵੱਡਾ ਯੋਗਦਾਨ ਹੈ ਅਤੇ ਉਹ ਉਹਨਾਂ ਅਤੇ ਆਪਣੇ ਪਰਿਵਾਰ ਦੇ ਸਹਿਯੋਗ ਸਦਕੇ ਹੀ ਇਸ ਮੁਕਾਮ ਨੂੰ ਹਾਸਲ ਕਰ ਸਕੀ ਹੈ ਆਈ ਜਸਟ ਥੋਟ Oh she's going to get it I mean I was very positive about I thought yeah she's going to get it And then when she told me she got it, she came in one day and she got the call. I'm I'm sure she's gonna be doing super well, hopefully having finished her bachelor's and maybe a master's at that point. I know she's planning to study at UBC, so I'm really excited for her future and see seeing what comes next for her. I've known Daisy for for a few years now, and Daisy's an exceptional student and a, a real role model for kids in our community. Daisy <laughs> ਇੱਕ ਮੇਰਾ ਪ੍ਰੋਜੈਕਟ ਗਿੱਦਾ ਡਾਂਸਿੰਗ ਉਹ ਤਾਂ ਮੇਰਾ ਪਰਸਨਲ ਜਿੱਦਾਂ ਪ੍ਰੋਜੈਕਟ ਸੀਗਾ ਵੀ ਸਟਾਰਟਡ ਅ ਗਿੱਦਾ ਟੀਮ ਐਟ ਦ ਸਕੂਲ ਆਫਟਰ ਰੀਅਲਾਈਜ਼ਿੰਗ ਥੈਟ ਅ ਲੋਟ ਆਫ ਗਰਲਸ ਐਕਚੁਅਲੀ ਆਰ ਇੰਟਰਸਟਿਡ ਇਨ ਥਿਸ ਐਂਡ ਵੀ ਆਰ ਲਾਈਕ ਯੂ ਨੋ ਵਾਈ ਕੈਨਟ ਇਟ ਹੈਪਨ ਐਟ आवर ਸਕੂਲ ਟੂ ਡੇਜ਼ੀ ਦਾ ਕਹਿਣਾ ਹੈ ਕਿ ਉਹ ਅੱਗੇ ਦੀ ਪੜ੍ਹਾਈ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਵਿੱਚ ਕਰਨਾ ਚਾਹੁੰਦੀ ਹੈ ਅਤੇ ਇੱਕ ਡਾਕਟਰ ਬਣਨਾ ਚਾਹੁੰਦੀ ਹੈ ਜੈਨਜ਼ੀ ਦੀਆਂ ਉਪਲਬਧੀਆਂ ਦੀਆਂ ਕਹਾਣੀਆਂ ਡੇਜ਼ੀ ਤੱਕ ਹੀ ਸੀਮਤ ਨਹੀਂ ਹਨ ਬਿੱਤੇ ਦਿਨੀ ਵਿਨੀਪੈਕ ਦੀ ਰਹਿਣ ਵਾਲੀ ਬਿਸਮਾਨ ਰੰਦਾਵਾਂ ਨੂੰ ਵੀ University of Toronto wala 1 lakh dollar scholarship i chuneya si. actually test study si, so jadon mainu no um, i was very shocked very surprised was very abrupt si so I expect to karandi si, or email o stin, especially at that time so no lagya, i told my favorite teachers uh, my mama, no kita, and i was very excited and overwhelmed um, i was just super happy to get that ਈਮੇਲ ਐਂਡ ਕਨਫਰਮੇਸ਼ਨ ਬਿਸਮਾਨ ਅਨੁਸਾਰ ਉਸਨੇ ਇਸ ਸਕਾਲਰਸ਼ਿਪ ਤੋਂ ਪਹਿਲਾਂ ਵੀ ਇੱਕ ਅਵਾਰਡ ਲਈ ਅਪਲਾਈ ਕੀਤਾ ਸੀ ਪਰ ਉਸ ਵਿੱਚ ਉਸ ਨੂੰ ਸਫਲਤਾ ਨਹੀਂ ਮਿਲ ਸਕੀ ਸੀ ਪਰ ਇਸ ਦੇ ਬਾਵਜੂਦ ਉਸਨੇ ਹਿੰਮਤ ਨਹੀਂ ਹਾਰੀ ਅਤੇ ਹੋਰ ਅਵਾਰਡਸ ਲਈ ਅਪਲਾਈ ਕਰਦੀ ਰਹੀ ਬਟ ਆਈ ਥਿੰਕ ਦ ਬਿਗੇਸਟ ਸਟਰਗਲ ਫਾਰ ਪੀਪਲ ਆਫ ਕਲਰ ਸਪੈਸ਼ਲੀ ਫਾਰ ਯੂਥ ਇਜ਼ ਫਾਈਂਡਿੰਗ ਆਪਰਚੂਨਿਟੀਜ਼ ਕਿਉਂਕਿ ਅਕੈਡੈਮਿਕਸ It's not only just about academics. Like just you apply card, the awards, the scholarships, lead university. Yes, they ask for transcripts, but scholarships, it's not only that marks and there or community involvement with So I think the people of color, I think overall, sadly, community involvement, the opportunities to challenging because they don't to ਬਿਸਮਾਨ ਅਨੁਸਾਰ ਉਸਦੀ ਪੜ੍ਹਾਈ ਦੇ ਨਾਲ-ਨਾਲ ਰਾਜਨੀਤੀ ਦੇ ਖੇਤਰ ਵਿੱਚ ਵੀ ਖਾਸ ਰੁਚੀ ਹੈ ਅਤੇ ਇਸ ਲਈ ਉਹ ਕਈ ਸੰਸਥਾਵਾਂ ਨਾਲ ਵੀ ਜੁੜੀ ਹੋਈ ਹੈ ਜਿਸ ਵਿੱਚ ਲੈਜਿਸਲੇਚਰ ਆਫ ਮੈਨੀਟੋਬਾ Folklorama, at the Youth Parliament of Manitoba, Shamalhan. I'm very involved in uh, public policy and government relations, so I really like political stuff, and I think that is a big part of the person I am and the career I want to see. So, genuinely, uh, academic involvement, the community involvement, or oh, Youth Parliament of Manitoba, Denala, uh, Model United Nations of Winnipeg, Denala. So, I've served on the organizing committee of both, and. Um, ਆਮ ਆਲਸੋ ਅ ਲੈਜਿਸਲੇਟਿਵ ਪੇਜ ਫਾਰ ਦ ਮੈਨੀਟੋਬਾ ਲੈਜਿਸਲੇਟਿਵ ਅਸੈਂਬਲੀ ਬਿਸਮਾਨ ਦਾ ਕਹਿਣਾ ਹੈ ਕਿ ਉਸ ਨੂੰ ਆਪਣੀ ਇਸ ਉਪਲਬਧੀ ਉੱਤੇ ਬਹੁਤ ਮਾਣ ਹੈ ਅਤੇ ਉਹ ਆਉਣ ਵਾਲੇ ਭਵਿੱਖ ਨੂੰ ਲੈ ਕੇ ਬਹੁਤ ਉਤਸ਼ਾਹਿਤ ਹੈ ਡੇਜ਼ੀ ਅਤੇ ਬਿਸਮਾਨ ਵਰਗੀਆਂ ਕਹਾਣੀਆਂ ਜਿੱਥੇ ਤਾਰੀਫ ਦੇ ਕਾਬਲ ਹਨ ਉੱਥੇ ਹੀ ਇਹ ਬਾਕੀ ਵਿਦਿਆਰਥੀ ਅਤੇ ਇਮੀਗ੍ਰੈਂਟਸ ਲਈ ਪ੍ਰੇਰਣਾ ਦਾ ਵੀ ਸਰੋਤ ਹਨ ਮਨਜੋਤ ਸਿੰਘ ਓਮਨੀ ਨਿਊਜ਼ ਸਰੀ